ਸਿੱਖ ਇਤਿਹਾਸ ਵਿੱਚ ਬਹੁਤ ਹੀ ਇਤਿਹਾਸਕ ਤੇ ਮਹੱਤਵਪੂਰਨ ਸਤਿਕਾਰਯੋਗ ਸਥਾਨ ਮਾਛੀਵਾੜਾ ਸਾਹਿਬ ਦਾ, ਜੋ ਇਸ ਸਥਾਨ ਨੂੰ ਅੱਜ ਵੀ ਸਿੱਖਾਂ ਦਾ ਸਿਰ ਜਿਹੜਾ ਆ ਲੱਖ ਲੱਖ ਵਾਰੀ ਸਲਾਮ ਕਰਦਾ, ਝੁਕਦਾ ਆ। ਸਭ ਤੋਂ ਪਹਿਲਾਂ ਇਹ ਕਿ ਮਾਛੀਵਾੜਾ ਨੂੰ ਮਾਛੀਵਾੜਾ ਕਿਉਂ ਕਹਿੰਦੇ ਨੇ? ਜੇ ਸਾਨੂੰ ਇਹ ਕੋਈ ਸਵਾਲ ਪੁੱਛ ਲਵੇ ਕਿ ਮਾਛੀਵਾੜਾ ਨੂੰ ਮਾਛੀਵਾੜਾ ਸਾਹਿਬ ਹੁਣ ਕਿਉਂ ਕਹਿੰਦੇ ਨੇ, ਤੇ ਸਾਡੇ ਕੋਲ ਉਹਦਾ ਜਵਾਬ ਹੋਣਾ ਚਾਹੀਦਾ ਆ, ਕਿਉਂਕਿ ਮਾਛੀਵਾੜਾ ਦੋ ਸ਼ਬਦਾਂ ਦਾ ਸ਼ਬਦ ਆ, ਮਾਛੀ ਪਲੱਸ ਵਾੜਾ। ਇਤਿਹਾਸ ਦੇ ਪੰਨੇ ਇਹ ਕਹਿੰਦੇ ਕਿ ਇੱਥੋਂ ਦੇ ਸਤਲੁਜ ਦਰਿਆ ਜਿਹੜਾ ਸੀ ਬਹੁਤ ਨੇੜੇ ਵਗਦਾ ਸੀ ਤੇ ਬਹੁਤ ਸਾਰੇ ਲੋਕ ਉੱਥੋਂ ਮੱਛੀਆਂ ਫੜਦੇ ਸਨ। ਮੱਛੀਆਂ, ਮਾਛੀ, ਜਿੱਦਾਂ ਮੱਛੀ ਤੋਂ ਮਾਛੀ ਹੋ ਗਿਆ, ਵਾੜੇ ਤੋਂ ਭਾਵ ਆ ਕਿ ਉਹ ਜਗ੍ਹਾ ਤੇ ਰਹਿਣ ਵਾਲੇ ਲੋਕ। ਇਸ ਕਰਕੇ ਇਸ ਸਥਾਨ ਦਾ ਨਾਮ ਮਾਛੀਵਾੜਾ ਪਹਿਲਾਂ ਦਾ ਪ੍ਰਚਲਿਤ ਸੀ। ਤੇ ਇੱਥੇ ਇਹ ਪੁਰਾਣਾ ਨਗਰ ਸੀ ਜਿੱਥੇ ਭਾਈ ਗਨੀ ਖਾਂ, ਭਾਈ ਨਬੀ ਖਾਂ ਜੀ ਰਹਿੰਦੇ ਸਨ, ਸਤਿਕਾਰਯੋਗ ਜੋ ਮੁਸਲਮਾਨ ਵੀਰ ਸਾਡੇ ਬਹੁਤ ਹੀ ਸਤਿਕਾਰਯੋਗ ਸਨ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਬਹੁਤ ਵੱਡਾ ਰੋਲ ਆ। ਤੇ ਨਾਲ ਹੀ ਇੱਥੇ ਭਾਈ ਪੰਜਾਬਾ ਤੇ ਭਾਈ ਗੁਲਾਬਾ ਜੀ ਦਾ ਵੀ ਸਥਾਨ ਸੀ। ਉਹਨਾਂ ਦੀ ਭੂਆ ਹਰਦੇਈ, ਇਤਿਹਾਸ ਦੇ ਪੰਨਿਆਂ 'ਚ ਉਹਦਾ ਨਾਮ ਆਉਂਦਾ ਹਰਦੇਵੀ, ਜਿਹਨੇ ਮਤਲਬ ਜੋ ਗੁਰੂ ਸਾਹਿਬ ਜੀ ਲਈ ਹਰ ਸਾਲ ਬਾਣਾ ਜਿਹੜਾ ਸੀ ਨੀਲੇ ਰੰਗ ਦਾ ਲੈ ਕੇ ਜਾਂਦੇ ਸਨ। ਤੇ ਇਹ ਜਿਹੜਾ ਆਪਾਂ ਦਰਸ਼ਨ ਕਰਨ ਲੱਗੇ ਆਂ ਭਾਈ ਗੁਲਾਬਾ ਤੇ ਭਾਈ ਪੰਜਾਬੇ ਦਾ ਖੂਹ ਦਾ, ਇਹ ਉਹਨਾਂ ਦੀ ਜ਼ਮੀਨ ਸੀ। ਇੱਥੇ ਉਹਨਾਂ ਦਾ ਜਿਹੜਾ ਸੀ ਖੇਤੀਬਾੜੀ ਦਾ ਕੰਮ ਸੀ। ਤੇ ਗੁਰੂ ਸਾਹਿਬ ਜੀ ਜਦੋਂ ਚਮਕੌਰ ਸਾਹਿਬ ਤੋਂ ਹਿੰਦੂ ਪਹਾੜੀ ਰਾਜਿਆਂ ਨਾਲ ਜੰਗ ਕਰਦੇ ਹੋਏ ਤੇ ਨਾਲ ਉਹ ਬਾਅਦ ਵਿੱਚ ਜਿਹੜਾ ਸੀ ਵਜ਼ੀਰ ਖਾਂ, ਉਹਦੀ ਜਿਹੜੀ ਸੈਨਾ ਸੀ, ਉਹਦੇ ਨਾਲ ਜੰਗ ਕਰਨ ਤੋਂ ਬਾਅਦ ਗੁਰੂ ਸਾਹਿਬ ਜਿਹੜੇ ਰਾਤ ਨੰਗੇ ਪੈਰੀਂ ਇਸ ਮੁਬਾਰਕ ਸਥਾਨ ਤੇ ਆਏ, ਕਿਉਂਕਿ ਆਪਾਂ ਜਿਵੇਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਨੰਗੇ ਪੈਰੀਂ ਆਉਣ ਦਾ ਉਹਨਾਂ ਦਾ ਮਕਸਦ ਸੀ ਕਿ ਮੇਰੇ ਪੈਰ ਕਿਸੇ ਸਿੱਖ ਨੂੰ ਨਾ ਲੱਗ ਜਾਣ, ਉਹਨਾਂ ਦੀ ਦਸਤਾਰ ਨੂੰ ਨਾ ਲੱਗ ਜਾਣ ਜਾਂ ਉਹਨਾਂ ਦੇ ਨਾ ਟੱਚ ਨਾ ਕਰ ਜਾਣ। ਇਸ ਕਰਕੇ ਗੁਰੂ ਸਾਹਿਬ ਨੰਗੇ ਪੈਰੀਂ ਜਿਹੜੇ ਸੀ ਇਸ ਮੁਬਾਰਕ ਸਥਾਨ ਤੇ ਆਏ ਸਨ। ਤਾਂ ਇਸ ਖੂਹ ਤੋਂ ਉਹਨਾਂ ਨੇ ਜਲ ਛਕਿਆ ਸੀ। ਇਸ ਖੂਹ ਨੂੰ ਭਾਗ ਲਾ ਦਿੱਤੇ। ਖੂਹ ਅੱਜ ਸਤਿਕਾਰਯੋਗ ਹੋ ਗਿਆ, ਮੁਬਾਰਕ ਸਥਾਨ ਬਣ ਗਿਆ। ਸੰਗਤਾਂ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੀਆਂ ਨੇ ਇਸ ਮੁਬਾਰਕ ਸਥਾਨ ਤੇ। ਇਹ ਅੱਜ ਖੂਹ ਜਿਹੜਾ ਸੰਸਾਰ ਦੇ ਵਿੱਚ ਸਤਿਕਾਰਯੋਗ ਸਦਾ ਰਹੇਗਾ। ਇਸ ਤੋਂ ਗੁਰੂ ਸਾਹਿਬ ਜੀ ਨੇ ਜਲ ਛਕਿਆ। ਤਾਂ ਇਸ ਦਾ ਰੰਗ ਵੀ ਨੀਲੇ ਰੰਗ ਦਾ ਕੀਤਾ ਹੈ, ਜੋ ਬੜੀ ਹੀ ਚੰਗੀ ਗੱਲ ਹੈ, ਕਿਉਂਕਿ ਖਾਲਸੇ ਦਾ ਰੰਗ ਹੀ ਨੀਲਾ ਹੈ। ਇਹ ਬੜਾ ਹੀ ਚੰਗਾ ਲੱਗਾ। ਇਹ ਭਾਈ ਗੁਲਾਬਾ ਤੇ ਭਾਈ ਪੰਜਾਬੇ ਦਾ ਖੂਹ ਸੀ, ਯਾਨੀ ਕਿ ਪਹਿਲਾਂ ਖੇਤੀਬਾੜੀ ਖੂਹਾਂ ਤੇ ਹੀ ਪਾਣੀ ਨਾਲ ਹੁੰਦੀ ਸੀ ਉਦੋਂ ਪਹਿਲਾਂ ਤਾਂ। ਹੁਣ ਜਿਵੇਂ ਮੋਟਰਾਂ ਆ ਗਈਆਂ ਨੇ, ਸਮਰਸੀਬਲ ਆ ਗਏ, ਪਹਿਲਾਂ ਖੂਹ ਹੀ ਮੰਨੇ ਜਾਂਦੇ ਸਨ। ਤਾਂ ਇਹ ਸਥਾਨ ਭਾਈ ਗੁਲਾਬੇ ਤੇ ਭਾਈ ਪੰਜਾਬੇ ਦਾ, ਇੱਥੋਂ ਗੁਰੂ ਸਾਹਿਬ ਜੀ ਨੇ ਜਲ ਛਕਿਆ। ਫਿਰ ਕੁਝ ਦੂਰੀ ਤੇ, ਕੁਝ ਕਦਮਾਂ ਦੀ ਦੂਰੀ ਤੇ ਇੱਥੋਂ ਇੱਕ ਟਿੰਡ ਲੈ ਕੇ ਤੇ ਗੁਰੂ ਸਾਹਿਬ ਜੰਡ ਦੇ ਰੁੱਖ ਹੇਠਾਂ ਸੁੱਤੇ। ਇੱਥੇ ਅੱਜ ਇੱਕ ਸਰੋਵਰ ਵੀ ਬਣਿਆ ਹੋਇਆ ਹੈ, ਸੰਗਤਾਂ ਦਾ ਇਸ਼ਨਾਨ ਵੀ ਕਰਦੀਆਂ ਨੇ, ਦਰਸ਼ਨ ਮੇਲੇ ਕਰਦੀਆਂ ਨੇ। ਵਾਹਿਗੁਰੂ ਜੀ ਰਹਿਮਤਾਂ ਕਰਨ, ਸਾਰਿਆਂ ਦੀਆਂ ਤੁਹਾਡੀਆਂ ਹਾਜ਼ਰੀਆਂ ਪ੍ਰਵਾਨ ਹੋਣ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka.
ਤਾਂ ਫਿਰ ਤੁਹਾਨੂੰ ਪਤਾ ਕਿ ਇੱਥੋਂ ਹੀ ਗੁਰੂ ਸਾਹਿਬ ਜੀ ਉੱਚ ਦਾ ਪੀਰ ਬਣ ਕੇ ਗਏ ਸਨ, ਜਿਹਦੇ ਵਿੱਚ ਬਹੁਤ ਸਾਰੇ ਮੁਸਲਮਾਨ ਵੀਰਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਸੀ, ਜਿਹ 'ਚ ਨਬੀ ਖਾਨ ਜੀ, ਗਨੀ ਖਾਨ ਜੀ। ਤੇ ਇਤਿਹਾਸ ਜਿਹੜਾ ਵਾ ਬਹੁਤ ਹੀ ਵੱਡੀਆਂ ਗੱਲਾਂ ਦੱਸਦਾ। ਤੁਸੀਂ ਸਭ ਜਾਣਦੇ ਹੋ ਕਿ 1700 ਜਦੋਂ ਗੁਰੂ ਸਾਹਿਬ ਜੀ ਨੇ 4 ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ, ਤਾਂ ਫਿਰ ਉਹ ਜਿਹੜੇ ਕਿਲ੍ਹੇ ਸਨ, ਉਹ ਫਿਰ ਹਿੰਦੂ ਪਹਾੜੀ ਰਾਜਿਆਂ ਨੇ ਸਾਰੇ ਢਹਿ ਢੇਰੀ ਕਰ ਦਿੱਤੇ। ਉਹਨਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਕਿ ਗੁਰੂ ਸਾਹਿਬ ਕਿਤੇ ਮੁੜ ਇੱਥੇ ਨਾ ਆ ਜਾਣ, ਕਿਉਂਕਿ ਉੱਥੋਂ ਦੀ ਜਿਹੜੀ ਜਗ੍ਹਾ ਦਾ ਅਗਵਾਈ ਕਰਦਾ ਸੀ ਉਹ ਭੀਮ ਚੰਦ, ਬਿਲਾਸਪੁਰ ਦਾ ਜਿਹੜਾ ਸ਼ਾਸਕ ਸੀ, ਰਾਜਾ ਹੀ ਕਹਿ ਲਓ, ਜੋ ਸਮਝਦਾ ਸੀ ਕਿ ਗੁਰੂ ਸਾਹਿਬ ਨਾਲ ਦੁਸ਼ਮਣੀ ਕਰਦਾ ਸੀ, ਵੈਰ ਰੱਖਦਾ ਸੀ। ਇਸ ਕਰਕੇ ਇਹ ਜਿਹੜੀਆਂ ਇਤਿਹਾਸ ਵਿੱਚ ਬਹੁਤ ਵੱਡੀਆਂ ਘਟਨਾਵਾਂ ਵਾਪਰੀਆਂ। ਅਸੀਂ ਅੱਜ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਗਲਤ ਕੰਮ ਕੀਤੇ ਲਾਹਨਤਾਂ ਪਾਉਂਦੇ ਹਾਂ ਤੇ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਉਹਨਾਂ ਨੂੰ ਅਸੀਂ ਸਿਜਦਾ ਵੀ ਕਰਦੇ ਹਾਂ। ਸਾਡਾ ਸਿਰ ਉਹਨਾਂ ਨੂੰ ਬਾਰ-ਬਾਰ ਝੁਕਦਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ।